ਬਸ ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀ ਉਹ ਪਠਾਨਕੋਟ ਦਾ ਹੀ ਰਹਿਣ ਵਾਲਾ ਆ ਇਹ ਰਿਸੈਪਸ਼ਨ ਦੁਤੇ ਕੰਮ ਕਰਦੀ ਆ ਹੁਣ ਜਿਹੜੀ ਸਫਲਤਾ ਹਾਸਲ ਹੋਈ ਆ ਉਹ ਇਹ ਆ ਕਿ ਜਿਹੜਾ ਜਸ ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀ ਉਹ ਪਠਾਨਕੋਟ ਦਾ ਹੀ ਰਹਿਣ ਵਾਲਾ ਆ ਉਹਦਾ ਨਾਂ ਅਵਤਾਰ ਸਿੰਘ ਆ ਅਵਤਾਰ ਸਿੰਘ ਦਾ ਰਿਸ਼ਤਾ ਜਾਂ ਉਹ ਕਹ ਲਓ ਕਿ ਜਿਹੜੇ ਰਿਲੇਸ਼ਨਸ ਹੈਗੇ ਆ ਭੰਡਾਰੀ ਫੈਮਿਲੀ ਨਾਲ ਇਸ ਤਰ੍ਹਾਂ ਹੈ ਕਿ ਅਵਤਾਰ ਸਿੰਘ ਦੀ ਵਾਈਫ ਜਿਹੜੀ ਹੈਗੀ ਆ ਮਿਸਿਸ ਸ਼ਿਪਰਾ ਉਹ ਭੰਡਾਰੀ ਜਿਹੜੇ ਹੈਗੇ ਆ ਕਾਰੋਬਾਰੀ ਹੈ ਇਹਨਾਂ ਦੇ ਰਿਸੈਪਸ਼ਨ ਦੇ ਉੱਤੇ ਕਾਰੋਬਾਰ ਜਿਹੜਾ ਸ਼ੋਰੂਮ ਆ ਉਹਦੇ ਰਿਸੈਪਸ਼ਨ ਦੇ ਉੱਤੇ ਕੰਮ ਕਰਦੀ ਆ ਅਵਤਾਰ ਸਿੰਘ ਹੀ ਇਸ ਜਿਹੜੀ ਹੈ ਜੀ ਆ ਆਪਣੇ ਅਗਵਾ ਕਰਨ ਦੀ ਵਾਰਦਾਤ ਆ ਕਿਡਨੈਪ ਕਰਨ ਦੀ ਬੱਚੇ ਦੀ ਵਾਰਦਾਤ ਆ ਉਹਦਾ ਮੁੱਖ ਦੋਸ਼ੀ ਆ ਉਹਨੇ ਸਾਜ਼ਿਸ਼ ਪੂਰੀ ਤਰ੍ਹਾਂ ਘੜ ਕੇ ਅਮਿਤ ਰਾਣਾ ਤੇ ਰਿਸ਼ਭ ਨੂੰ ਬੱਚੇ ਨੂੰ ਅਗਵਾ ਕਰਨ ਲਈ ਇੱਥੇ ਲੈ ਕੇ ਆਂਦਾ ਆਪ ਹੀ ਉਸ ਦੀ ਰੈਕੀ ਕਰਵਾਈ ਰੈਕੀ ਕਰਾਉਣ ਤੋਂ ਬਾਅਦ ਆਪ ਸਾਇਲੈਂਟ ਰਿਹਾ ਉਹ ਅਗਵਾ ਕਰਕੇ ਇੱਥੋਂ ਚਲੇ ਜਾਂਦੇ ਆ ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਅਵਤਾਰ ਸਿੰਘ ਆ ਅਵਤਾਰ ਸਿੰਘ ਦੀ ਵਾਈਫ ਉੱਥੇ ਕੰਮ ਕਰਦੀ ਆ ਔਰ ਸ਼ਾਮ ਨੂੰ ਉਹਦੀ ਵਾਈਫ ਨੂੰ ਤਕਰੀਬਨ ਆ 7 ਵਜੇ ਦੇ ਕਰੀਬ ਛੁੱਟੀ ਹੁੰਦੀ ਸੀ ਤੇ ਉਸ ਤੋਂ ਪਹਿਲਾਂ ਇਹ ਉਹਨੂੰ ਲੈਣ ਵਾਸਤੇ ਚਲਾ ਜਾਂਦਾ ਸੀਗਾ ਤੇ ਇਹ ਇਹ ਵੇਖਦਾ ਰਿਹਾ ਕਿ ਇਹਦੀ ਵਾਈਫ ਕਾਫੀ ਫਾਈਨੈਂਸ ਜਿਹੜੀ ਕੰਟਰੋਲ ਕਰਦੀ ਆ ਜਿਹੜੀਆਂ ਪੇਮੈਂਟਸ ਹੁੰਦੀਆਂ ਉਹਦੇ ਬਾਰੇ ਰੱਖ-ਰਖਾਵ ਕਰਦੀ ਹੈ ਇਹਨੂੰ ਅੰਦਾਜ਼ਾ ਹੋ ਗਿਆ ਸੀ ਹਰ ਰੋਜ਼ ਦੀ ਆਮਦਨ ਜਿਹੜੀ ਆ ਭੰਡਾਰੀ ਸਾਹਿਬ ਨੂੰ ਉਹ ਕਦੀ ਲੱਖਾਂ ਚੰਦੀ ਆ ਤੇ ਕਦੀ ਹਜ਼ਾਰਾਂ ਰੁਪਏ ਆ ਚ ਹੁੰਦੀ ਆ ਸੋ ਇਹਨਾਂ ਅੰਦਾਜ਼ਾ ਲਾ ਰਿਹਾ ਸੀ ਮਹੀਨੇ ਵਿੱਚ ਭੰਡਾਰੀ ਸਾਹਿਬ ਨੂੰ ਕਾਫੀ ਚੋਖੀ ਆਮਦਨ ਹੁੰਦੀ ਆ ਔਰ ਉਸ ਤੋਂ ਬਾਅਦ ਜਿਉ ਕੋਕ ਲੈਣ ਜਾਂਦਾ ਸੀ ਭੰਡਾਰੀ ਸਾਹਿਬ ਉੱਥੇ ਹੁੰਦੇ ਸੀ ਭੰਡਾਰੀ ਸਾਹਿਬ ਨੂੰ ਬਦਲ ਭੰਡਾਰੀ ਨੂੰ ਇਹ ਮਿਲਦਾ ਜਾਂਦਾ ਵੀ ਰਿਹਾ ਉਹਨਾਂ ਦਾ ਵਿਸ਼ਵਾਸ ਇਹਨੇ ਜਿੱਤ ਲਿਆ ਸੀ ਔਰ ਉਹਨਾਂ ਨੂੰ ਵੀ ਸ਼ੱਕ ਨਹੀਂ ਪਿਆ ਕਿ ਸਾਡੇ ਰਿਸੈਪਸ਼ਨਸ ਨੇ ਉਹਨਾਂ ਦਾ ਹਸਬੰਡ ਆ ਤੇ ਇਸ ਤਰ੍ਹਾਂ ਦਾ ਕੋਈ ਸ਼ੱਕ ਵੀ ਨਹੀਂ ਹੋਇਆ ਬੱਚਾ ਵੀ ਕੁਦਰਤੀ ਤੌਰ ਤੇ ਆਪਣੇ ਫਾਦਰ ਦੇ ਸ਼ੋਰੂਮ ਤੇ ਚਲੇ ਜਾਂਦਾ ਸੀ ਉਹ ਵੀ ਇੱਥੇ ਖੇਡਦਾ ਖੂਡਦਾ ਰਹਿੰਦਾ ਸੀ ਫਿਰ ਇਹਦੇ ਦਿਮਾਗ 'ਚ ਆਇਆ ਇਹਦੇ ਦਿਮਾਗ 'ਚ ਆਇਆ ਕਿ ਜੇ ਜਲਦੀ ਅਮੀਰ ਹੋਣਾ ਤੇ ਬੱਚੇ ਦੀ ਕਿਡਨੈਪਿੰਗ ਕੀਤੀ ਜਾਵੇ ਔਰ ਪਲਾਨ ਕਰਕੇ ਕੀਤੀ ਜਾਵੇ ਉਸ ਪਲੈਨਿੰਗ ਦੇ ਤਹਿਤ ਇਹਨੇ ਇਹਦਾ ਦੋਸਤ ਹੈ ਇੱਕ ਰਿਸ਼ਵ ਜਿਹੜਾ ਕਿ ਉਹ ਵੀ ਜੀਸੀਬੀ ਆਪਰੇਟਰ ਆ ਹਿਮਾਚਲ ਦਾ ਰਹਿਣ ਦਾ ਰਿਸ਼ਵ ਨੂੰ ਆਪਣੇ ਨਾਲ ਇਹਨੇ ਰਲਾਇਆ ਰਿਸ਼ਵ ਦਾ ਅਗਿਓ ਦੋਸਤ ਹੈਗਾ ਆ ਅਮਿਤ ਰਾਣਾ ਜਿਹੜਾ ਕਿ ਡਿਸਮਿਸਡ ਕਨਸਟੇਬਲ ਆ ਬੀਐਸ ਵਿੱਚੋਂ ਇਹਨਾਂ ਦੋਨਾਂ ਨੂੰ ਆਪਣੇ ਨਾਲ ਰਲਾਇਆ ਇਹ ਕਿਹਨਾਂ ਦੇ ਸਾਥੀ ਹੋਰ ਆ ਸ਼ਮਸ਼ੇਰ ਜਿਹੜਾ ਜਿੰਨੇ ਲੌਜਿਸਟਿਕਸ ਪ੍ਰੋਵਾਈਡ ਕੀਤੀਆਂ ਹਿਮਾਚਲ ਦੇ ਵਿੱਚ ਇਹਨਾਂ ਦਾ ਸਮਾਨ ਸਾਂਭਿਆ ਪਲੱਸ ਇਹਨਾਂ ਨੂੰ ਹੋਰ ਏਮਦਾਦ ਜਿਹੜੀਆਂ ਉਹ ਸਾਡੇ ਧਿਆਨ ਦੇ ਵਿੱਚ ਆ ਉਹ ਦਿੱਤੀਆਂ ਗਈਆਂ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਕੁੱਲ ਦੋ ਦੋਸ਼ੀ